ਭਾਰਤ ਸਰਕਾਰ ਵੱਲੋਂ ਅੱਜ ਤੋਂ ਭਾਰਤੀ ਕਾਨੂੰਨਾਂ ਵਿੱਚ ਬਦਲਾਅ ਕਰ ਦਿੱਤਾ ਹੈ। ਉੱਥੇ ਹੀ ਆਈਪੀਸੀ ਅਤੇ ਸੀਆਰਪੀਸੀ ਨੂੰ ਬਦਲ ਕੇ ਕਾਨੂੰਨ ਦੇ ਇਹ ਕੋਡ ਭਾਰਤੀ ਸਿਵਲ ਡਿਫੈਂਸ ਕੋਡ, ਭਾਰਤੀ ਨਿਆਇਕ ਸੰਹੀਤਾ ਅਤੇ ਭਾਰਤੀ ਸਬੂਤ ਐਕਟ ਕੀਤੇ ਹਨ। ਨਵੇਂ ਕਾਨੂੰਨਾਂ ਵਿੱਚ ਕੁਝ ਧਾਰਾਵਾਂ ਨੂੰ ਹਟਾ ਕੇ ਕੁਝ ਨਵੀਆਂ ਧਾਰਾਵਾਂ ਵੀ ਜੋੜੀਆਂ ਗਈਆਂ ਹਨ। ਕਾਨੂੰਨ ਵਿੱਚ ਨਵੀਆਂ ਧਾਰਾਵਾਂ ਸ਼ਾਮਲ ਹੋਣ ਤੋਂ ਬਾਅਦ ਆਮ ਲੋਕਾਂ ਦੇ ਨਾਲ-ਨਾਲ ਪੁਲਿਸ, ਵਕੀਲਾਂ ਅਤੇ ਅਦਾਲਤਾਂ ਦੇ ਕੰਮਕਾਜ ਵਿੱਚ ਵੀ ਕਾਫੀ ਬਦਲਾਅ ਆਉਣ ਵਾਲਾ ਹੈ। ਇਨਾ ਬਦਲੇ ਕਾਨੂੰਨਾਂ ਦੇ ਖਿਲਾਫ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਬਟਾਲਾ ਵਿੱਚ ਰੋਜ਼ ਪ੍ਰਦਰਸ਼ਨ ਕਰਦੇ ਹੋਏ ਰੋਜ਼ ਮਾਰਚ ਕੱਢਿਆ ਗਿਆ ਅਤੇ ਨਵੇਂ ਬਣੇ ਕਾਨੂੰਨਾਂ ਦੀਆਂ ਕਾਪੀਆਂ ਵੀ ਫੁਕੀਆਂ ਗਈਆਂ ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਇਨਾ ਕਾਨੂੰਨਾਂ ਦੇ ਬਦਲਾਅ ਦੇ ਜ਼ਰੀਏ ਲੋਕਤੰਤਰ ਦਾ ਕਾਣ ਕੀਤਾ ਜਾ ਰਿਹਾ ਹੈ ਜਮੂਰੀ ਹੱਕਾਂ ਨੂੰ ਵੀ ਖੋਇਆ ਜਾ ਰਿਹਾ ਤੇ ਪੁਲਿਸ ਤੰਤਰ ਲਾਗੂ ਕੀਤਾ ਜਾ ਰਿਹਾ ਹੈ ਉਨ੍ਹਾਂ ਕਿਹਾ ਕਿ ਭਾਰਤ ਸਰਕਾਰ ਦੇ ਵਿਰੁੱਧ ਇਨਾ ਕਾਨੂੰਨਾਂ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਜਾਵੇਗੀ ਤੇ ਸੰਘਰਸ਼ ਸ਼ੁਰੂ ਕੀਤਾ ਜਾਵੇਗਾ ਉਹਨਾਂ ਕਿਹਾ ਕਿ ਕਾਨੂੰਨਾਂ ਦੇ ਵਿੱਚ ਬਦਲਾਅ ਜਨਤਾ ਲਈ ਘਾਤਕ ਹੈ ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈ ਜਿਹੜੇ ਆਪ ਸਰਕਾਰ ਨੇ ਤਿੰਨ ਨਵੇਂ ਕਾਨੂੰਨ ਲਾਗੂ ਕੀਤੇ ਸੀ ਕ੍ਰਿਮੀਨਲ ਕਾਨੂੰਨ ਜਿਹੜੇ ਇਹ ਸਰਕਾਰ ਬਣਨ ਤੋਂ ਪਹਿਲਾਂ ਦੇ ਇਹਨਾਂ ਲਾਗੂ ਕੀਤੇ ਔਰ ਜਦੋਂ ਇਹਨਾਂ ਲਾਗੂ ਕੀਤੇ ਉਸ ਟਾਈਮ ਤੇ 100 ਤੋਂ ਵੱਧ ਇਹਨਾਂ ਨੇ ਜਿਹੜਾ ਐਮਪੀ ਹੀ ਉਹ ਬਰਖਾਸਤ ਕਰਕੇ ਇਕੱਲੇ ਆਪਣੀ ਪਾਰਟੀ ਨੇ ਇੱਕੋ ਪਾਰਟੀ ਨੇ ਉਹ ਲਾਗੂ ਮਤਲਬ ਬਣਾ ਲਏ ਉਹ ਕਾਨੂੰਨ ਔਰ ਅੱਜ ਉਹ ਲਾਗੂ ਕਰਨ ਜਾ ਰਹੇ ਨੇ ਉਹ ਕਾਨੂੰਨਾਂ ਨੂੰ ਔਰ ਇੰਨੇ ਕਿ ਖਤਰਨਾਕ ਕਾਨੂੰਨ ਨੇ ਉਹਦੇ ਵਿੱਚ ਜਿਹੜਾ ਸਾਨੂੰ ਸੰਵਿਧਾਨ ਵੱਲੋਂ ਹੱਕ ਮਿਲਦਾ ਹੈ ਕਿ ਬੋਲਣ ਦਾ ਹੱਕ ਐਕਸਪ੍ਰੈਸ ਕਰਨ ਦਾ ਉਹ ਸਾਰੇ ਇਹਨਾਂ ਖਤਮ ਕਰਤੇ ਧਰਨਾ ਦੇਣ ਦਾ ਕੋਈ ਆਪਣੀ ਆਵਾਜ਼ ਚੁੱਕਣ ਦਾ ਹੱਕ ਜੇ ਮੰਨ ਲਓ ਆਪਾਂ ਕੋਈ ਪੁਲਿਸ ਅਫਸਰ ਜਾਂ ਕੋਈ ਅਫਸਰ ਆਪਣੇ ਇਹਨਾਂ ਧੱਕਾ ਕਰਦਾ ਹੈ ਤੇ ਅਸੀਂ ਉਹਦਾ ਸਗਾਸਾ ਤੱਕ ਨਹੀਂ ਕਰ ਸਕਦੇ ਜੇ ਸਗਾਸਾ ਕਰਨ ਜਾਵਾਂਗੇ ਤੇ ਇੱਕ ਜੱਜ ਜਿਹੜਾ ਵਾ ਉਹ ਐਸਐਸਪੀ ਨੂੰ ਪੁੱਛੇਗਾ ਵੀ ਮੈਂ ਕਰਾਂ ਕਿ ਨਾ ਕਰਾਂ ਮਤਲਬ ਕਿ ਪੁਲਿਸ ਨੂੰ ਇੰਨੀ ਜ਼ਿਆਦਾ ਪਾਵਰ ਦਿੱਤੀ ਆ ਔਰ ਜੁਡੀਸ਼ੀਅਲ ਦੀ ਪਾਵਰ ਘਟਾ ਦਿੱਤੀ ਆ ਔਰ ਇੱਕਦਮ ਹੀ ਇੰਨੀ ਕਾਲੀ ਨਾਲੇ ਕਰ ਰਹੇ ਨੇ ਲਾਗੂ ਕਿਸੇ ਨੇ ਇਹਦੀ ਸਲਾਹ ਨਹੀਂ ਕੀਤੀ ਸਾਡਾ ਕਹਿਣਾ ਹੈ ਕਿ ਇਹਦੇ ਵਿਚਾਰ ਕੀਤਾ ਜਾਵੇ ਲਾਗੂ ਕਰਨ ਤੋਂ ਪਹਿਲਾਂ ਜਿੰਨੇ ਹੁਣ ਇਹਨਾਂ ਦੇ ਐਮਪੀ ਬਣੇ ਨੇ ਸਾਰਿਆਂ ਦਾ ਇੱਕ ਸੈਸ਼ਨ ਬੁਲਾ ਕੇ ਉੱਥੇ ਗੱਲਬਾਤ ਹੋਵੇ ਚੰਗੀ ਤਰ੍ਹਾਂ ਇਹਨਾਂ ਦੀ ਸਾਰੇ ਸਟੇਟਾਂ ਨਾਲ ਗੱਲਬਾਤ ਹੋਏ ਸੀਐਮ ਨਾਲ ਸਾਰਿਆਂ ਨਾਲ ਸਲਾਹ ਕਰਕੇ ਅਸੀਂ ਤੇ ਚਾਹੁੰਦੇ ਕਿ ਲੋਕਾਂ ਨਾਲ ਵੀ ਕੁਝ ਵਿਚਾਰ ਕੀਤਾ ਜਾਏ ਨਮਾਇंदे ਜਿਹੜੇ ਲੋਕਾਂ ਦੇ ਉਹਨਾਂ ਨਾਲ ਵਿਚਾਰ ਕੀਤਾ ਜਾਏ ਨਹੀਂ ਕਰਨਾ ਤੇ ਖੁਦ ਜਿਹੜੇ ਅਸੀਂ ਜਿਤਾ ਕੇ ਉੱਥੇ ਭੇਜੇ ਉਹਨਾਂ ਨਾਲ ਤੇ ਗੱਲ ਕਰ ਲਓ ਜਿਹੜੇ ਸੀਐਮ ਬਣਾਏ ਜਿਹੜੇ ਐਮਪੀ ਬਣਾਏ ਆ ਇਹ ਉਹਨਾਂ ਨਾਲ ਵੀ ਗੱਲ ਕਰ ਰਹੇ ਇੱਥੇ ਤੱਕ ਕਿ ਮੰਮਤਾ ਮਹਨਰਜੀ ਔਰ ਹੋਰ ਸਾਊਥ ਦੇ ਜਿਹੜੇ ਸੀਐਮ ਉਹਨਾਂ ਨੇ ਲੈਟਰ ਲਿਖੀ ਹੈ ਕਿ ਇਹਨਾਂ ਨੂੰ ਨਾ ਲਾਗੂ ਕਰੋ ਖਤਰਨਾਕ ਕਾਨੂੰਨ ਜਿਹ ਔਰ ਫਿਰ ਲਾਗੂ ਕਰੋ ਪਰ ਇਹ ਇਨੀ ਜਲਦਬਾਜ਼ੀ ਜਿਹੜਾ ਲਾਗੂ ਕਰਦੇ ਇਹ ਤੇ ਸਿੱਧਾ ਹੀ ਦੱਸਦਾ ਨਾ ਕਿ ਗਲਤ ਹੈ ੱਕਈ ਹੈ ਲੋਕਾਂ ਦੀ ਆਵਾਜ਼ ਕੁਚਲਣ ਦੀ ਗੱਲ ਹੈ ਨਾ ਉਹਦੇ ਵਿੱਚ ਹੁਣ ਕਿਸੇ ਨੂੰ ਵਾਰੰਟ ਦੀ ਲੋੜ ਆ ਪਹਿਲਾਂ ਆਪਾਂ ਦੇਖੋ ਐਸਐਚਓ ਕੋ ਜਾਣੇ ਆ ਜਾਂ ਕਿਸੇ ਕੋ ਜਾਣੇ ਆ ਨਾ ਕੋਈ ਪਰਚਾ ਨਹੀਂ ਸੀ ਦਰਜ ਕਰਦੇ ਜਾਂ ਗਲਤ ਕਰ ਦਿੰਦੇ ਉਹਨਾਂ ਦਾ ਸਾਨੂੰ ਇਹ ਜਵਾਬ ਹੁੰਦਾ ਹੈ ਵੀ ਜੋ ਸਾਡੇ ਉੱਪਰਲੇ ਅਫਸਰ ਕਹਿੰਦੇ ਆਹੀ ਉਹ ਕਰਨਾ ਸਾਡਾ ਉਹਨਾਂ ਨੂੰ ਇਹ ਹੁੰਦਾ ਹੈ ਕਿ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਚੱਲੋ ਅਫਸਰਾਂ ਦੀ ਕਿਹੜੀ ਗੱਲ ਆ ਕਾਨੂੰਨ ਦੇ ਹਿਸਾਬ ਨਾਲ ਚੱਲੋ ਪਰ ਇਹਨਾਂ ਨੇ ਹੁਣ ਕਾਨੂੰਨ ਹੀ ਬਣਾਤਾ ਵੀ ਉਹਨਾਂ ਦੀ ਮਰਜ਼ੀ ਹੁਣ ਆਪਾਂ ਜੇ ਉਹਨਾਂ ਨੂੰ ਕਹਾਂ ਕਾਨੂੰਨ ਦੇ ਹਿਸਾਬ ਨਾਲ ਉਹ ਕਹਿਣਗੇ ਕਿ ਸਾਡਾ ਦੇ ਕਾਨੂੰਨ ਬਣ ਗਿਆ ਵੀ ਸਾਡੀ ਮਰਜ਼ੀ ਹੈ ਪਰਚਾ ਦਰਜ ਕਰੀਏ 7 ਸਾਲ ਦੀ ਸਜ਼ਾ ਤਲੈ ਕਰੀਏ ਨਾ ਕਰੀਏ ਉਹ ਸਾਡੀ ਮਰਜ਼ੀ ਆ ਔਰ ਦੇਖੋ ਹੁਣ NEET ਦਾ ਪੇਪਰ ਲੀਕ ਹੋਇਆ NEET ਦਾ ਪੇਪਰ ਲੀਕ ਹੋਇਆ ਲੋਕ ਆਪਣੀ ਆਵਾਜ਼ ਚੁੱਕ ਰਹੇ ਨੇ ਉਹ ਇਕੱਠੇ ਹੋ ਕੇ ਕਿਤੇ ਪ੍ਰੋਟੈਸਟ ਕਰਦੇ ਨੇ ਇਹਨਾਂ ਨੇ ਪੁਲਿਸ ਨੂੰ ਇੰਨੀ ਕਿ ਪਾਵਰ ਦੇ ਦਿੱਤੀ ਕਿ ਜੇ ਕੋਈ ASI ਜਾਂ SHO ਕੋਈ ਵੀ ਉਸ ਉਹਨਾਂ ਦੇ ਪ੍ਰੋਟੈਸਟ ਦੇ ਨੂੰ ਰੋਕਣ ਲਈ ਖੜਾ ਹੈ ਤੇ ਉਹਦੇ ਕੋਲ ਪਾਵਰ ਹੈ ਉਹ लाठी चार्ज ਵੀ ਕਰ ਸਕਦਾ ਗੋਲੀ ਵੀ ਚਲਾ ਸਕਦਾ ਉਹ ਉਹ ਕੋਈ ਮਲਜ਼ਮ ਨਹੀਂ ਹੈਗਾ ਇਹ ਕੱਲਾ ਇਹ ਨਹੀਂ ਹੈ ਕਿ ਕਿਸਾਨਾਂ ਨੂੰ ਹੀ ਦਬਣਾ ਇਹ ਮਤਲਬ ਇਹਨਾਂ ਨੇ ਆਵਾਜ਼ ਹਰ ਇਨਸਾਨ ਦੀ ਆਵਾਜ਼ ਨੱਪਦੀ ਹੈ ਵੀ ਕੋਈ ਆਵਾਜ਼ ਆਪਣੀ ਕੱਢ ਨਹੀਂ ਸਕਦਾ ਕੋਈ ਸਰਕਾਰ ਦੇ ਖਿਲਾਫ ਨਹੀਂ ਬੋਲ ਸਕਦਾ ਇਹ ਤੇ ਐਨਐਸਏ ਨੂੰ ਵੀ ਇੰਨਾ ਖਤਰਨਾਕ ਹੈ ਦੇਖੋ ਐਨਐਸਏ ਦੇ ਵਿੱਚ ਇਹ ਆ ਮੈਂ ਐਨਐਸਏ ਵੀ ਪੜਿਆ ਉਹਦੇ ਵਿੱਚ ਇਹ ਆ ਵੀ ਜੇ ਕੋਈ ਦੇਸ਼ ਦੇ ਖਿਲਾਫ ਗਤੀਵਿਧੀ ਕਰਦਾ ਜਾਂ ਦੇਖਦੀ ਅਖੰਡਤਾ ਏਕਤਾ ਨੂੰ ਖਰਾਬ ਕਰਦਾ ਉਹਦੇ ਤੇ ਲੱਗੇਗਾ ਔਰ ਇਹ ਜਿਹੜੇ ਇਹਨਾਂ ਕਾਨੂੰਨ ਕਰਤੇ ਇਹ ਤੇ ਇਹਨਾਂ ਸਿੱਧਾ ਵਿੱਚ ਲਿਖਤਾ ਵੀ ਜੇ ਸਰਕਾਰ ਦੇ ਨਾਲ ਕੋਈ ਸਹਿਮਤ ਨਹੀਂ ਸਰਕਾਰ ਦੇ ਖਿਲਾਫ ਬੋਲਦਾ ਤੇ ਉਹਦੇ ਤੇ ਉਮਰ ਕੈਦ ਦੀ ਸਜ਼ਾ ਮੌਤ ਦੀ ਸਜ਼ਾ ਤੱਕ ਇਹਨਾਂ ਦੇਤੀ ਆ ਜੋ ਜਿੱਥੇ ਤੱਕ ਮੈਂ ਪੜਿਆ ਅਜੇ ਪੂਰਾ ਪੜਿਆ ਨਹੀਂ ਕਿਉਂਕਿ ਦੇਖੋ ਵਕੀਲ ਵੀ ਜੱਜ ਵੀ ਸਾਰੇ ਉਹ ਵੀ ਸਟ੍ਰਾਈਕ ਤੇ ਜਾ ਰਹੇ ਉਹ ਵੀ ਕਹਿ ਰਹੇ ਆ ਵੀ ਹੁਣ ਤੁਸੀਂ ਸਾਨੂੰ ਦੱਸੋ ਵੀ ਇਹ ਕੇਸ ਚੱਲਣਗੇ ਕਿ ਕਿੱਦਾਂ ਜਿਹੜੇ ਪਹਿਲੇ ਕੇਸ ਚੱਲਦੇ ਆ ਉਹ ਹੁਣ ਪਹਿਲੀਆਂ ਧਾਰਾਵਾਂ ਤੇ ਚੱਲਣਗੇ ਕਿ ਇਹਨਾਂ ਤੇ ਚੱਲਣਗੇ ਜਾਂ ਦੋਵੇਂ ਚੱਲਣਗੇ ਅਸੀਂ ਕੀ ਕਰਾਂਗੇ ਕੁਝ ਟਾਈਮ ਤੇ ਦਿਓ ਸਾਡੀ ਮੰਗ ਇਹ ਆ ਕਿ ਇਹ ਸਾਡੀ ਇਹਨਾਂ ਨੂੰ ਇਹ ਅਪੀਲ ਆ ਵੀ ਜਿਹੜੀ ਇਸ ਕਾਨੂੰਨ ਤੇ ਮੁੜ ਵਿਚਾਰ ਕੀਤਾ ਜਾਵੇ ਇਹਨੂੰ ਲਾਗੂ ਕਰਨ ਤੋਂ ਪਹਿਲਾਂ ਅੱਜ ਇਹਨੂੰ ਲਾਗੂ ਨਾ ਕੀਤਾ ਜਾਵੇ ਇਹ ਤੇ ਦੁਬਾਰਾ ਵਿਚਾਰ ਸੈਸ਼ਨ ਬਲਾ ਕੇ ਸੈਸ਼ਨ ਦੇ ਵਿੱਚ ਬਕਾਇਦਾ ਇਹਦੇ ਤੇ ਸਾਰੀ ਗੱਲਬਾਤ ਹੋਏ ਔਰ ਉਹ ਵੀ ਇਹ ਨਹੀਂ ਵੀ ਕੱਲ ਨੂੰ ਵਿਚਾਰ ਕਰ ਲੈਣ ਮੌਕਾ ਦੇਣ ਪਹਿਲਾਂ ਸਾਰਿਆਂ ਨੂੰ ਪੜਨ ਦਾ ਉਸ ਤੋਂ ਬਾਅਦ ਜੱਜਾਂ ਨਾਲ ਵਕੀਲਾਂ ਦੇ ਨਾਲ ਸਲਾਹ ਕਰਕੇ ਜਿਹੜੇ ਕੋ ਲੋਕਾਂ ਦੇ ਨਮਾਇंदे ਉਹਨਾਂ ਨਾਲ ਸਲਾਹ ਕਰਕੇ ਵਿਚਾਰ ਕਰਕੇ ਸੀਐਮ ਜਿਹੜੇ ਸਟੇਟ ਦੇ ਉਹਨਾਂ ਨਾਲ ਵਿਚਾਰ ਕਰਕੇ ਇਹਨੂੰ ਟਾਈਮ ਲੈ ਲੈਣ ਥੋੜਾ ਐਡੀ ਵੱਡੀ ਗੱਲ ਕਰਨ ਲਈ ਕੋਈ ਛੋਟੀ ਜੀ ਗੱਲ ਹੈ ਇਹ ਕਾਨੂੰਨ ਥੋੜਾ ਬਦਲਣੇ ਇਕੱਲੇ ਸਿੱਧਾ ਸੰਵਿਧਾਨ ਵੀ ਬਦਲ ਗਿਆ ਦੇ ਨਾਲ ਸੰਵਿਧਾਨ ਜਿਹੜੇ ਸਾਨੂੰ ਹੱਕ ਦਿੰਦਾ ਉਹ ਵੀ ਬਦਲ ਗਿਆ ਦੇ ਨਾਲ ਜਿਹੜਾ ਬੋਲਣ ਦਾ ਹੱਕ ਐਕਸਪ੍ਰੈਸ ਕਰਨ ਦਾ ਹੱਕ ਆਪਣਾ ਸੰਘਰਸ਼ ਕਰਨ ਦਾ ਹੱਕ ਉਹ ਸੰਵਿਧਾਨ ਦਿੰਦਾ ਹੈ ਉਹ ਵੀ ਇਹਨਾਂ ਖਤਮ ਕਰਤੇ ਇਹ ਛੋਟੀ ਜੀ ਗੱਲ ਨਹੀਂ ਹੈ ਇਹਨੂੰ ਬੜਾ ਸੋਚ ਵਿਚਾਰ ਕੇ ਠੀਕ ਆਹੀ ਇਹ ਗੱਲ ਨਾਲ ਵੀ ਸਹਿਮਤ ਆਂ ਵੀ ਕੋਸ਼ ਕਾਨੂੰਨ ਜਿਹੜੇ ਆ ਉਹ ਚੇਂਜ ਹੋਣੇ ਵੀ ਚਾਹੀਦੇ ਆ ਪਰ ਉਹ ਲੋਕਾਂ ਦੇ ਪੱਖ ਚ ਚੇਂਜ ਹੋਣੇ ਚਾਹੀਦੇ ਵੀ ਲੋਕਾਂ ਨੂੰ ਜਿਹਦਾ ਫਾਇਦਾ ਹੋਵੇ ਇਹ ਨਹੀਂ ਕਿ ਸਰਕਾਰ ਨੂੰ ਫਾਇਦਾ ਹੋਵੇ ਜਾਂ 272 ਬੰਦੇ ਜਿਹੜੇ ਉੱਥੇ ਬੈਠੇ ਆ ਆਪਣੀ ਮਰਜ਼ੀ ਨਾਲ ਬਣਾ ਲੈਣ ਮਰਜ਼ੀ ਨਾਲ ਲਾਗੂ ਕਰ ਦੇਣ ਇਹ ਤਾਂ ਗੱਲ ਬਹੁਤ ਹੀ ਤਕਸ਼ਾਈ ਵਾਲੀ ਗੱਲ ਆ ਅੱਜ ਜਿੰਨੀਆਂ ਵੀ ਜਨਤਕ ਜਥੇਬੰਦੀਆਂ ਆ ਤਕਰੀਬਨ 40 ਤੋਂ ਉੱਪਰ 60 70 ਤੇ ਲਾਗੇ ਪੰਜਾਬ ਦੇ ਸਾਰੀਆਂ ਜਨਤਕ ਜਥੇਬੰਦੀਆਂ ਇਕੱਠੀਆਂ ਹੋ ਕੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਆ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਸੰਘਰਸ਼ ਦੀ ਸ਼ੁਰੂਆਤ ਆ ਉਹ ਕਾਨੂੰਨਾਂ ਦੀਆਂ ਕਾਪੀਆਂ ਸਾਰੀਆਂ ਜਾਣਦੀਆਂ ਤੇ ਐਸ ਡੀ ਐਮ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਭੇਜਿਆ ਜਾਏਗਾ ਕੀ ਲੱਗਦਾ ਤੁਹਾਨੂੰ ਕਿਉਂ ਲੱਗਦੇ ਆ ਵੀ ਜਿਹੜੇ ਨਵੇਂ ਕਾਨੂੰਨ ਆ ਉਹ ਗਲਤ ਆ ਨਵੇਂ ਕਾਨੂੰਨਾਂ ਦੇ ਵਿੱਚ ਪੜਿਆ ਜਿੰਨਾ ਕੁ ਕੁਝ ਅਸੀਂ ਪਤਾ ਲੱਗਾ ਆ ਉਹਦੇ ਵਿੱਚ ਸਾਨੂੰ ਦਿਸਦਾ ਆ ਤੇ ਇਹ ਸਾਡੇ ਉੱਤੇ ਜਿਹੜਾ ਅੰਗਰੇਜ਼ਾਂ ਨਾਲੋਂ ਵੱਧ ਥੋਸ ਰਾਜ ਥੋਪਿਆ ਜਾ ਰਿਹਾ ਹੈ ਕਿਉਂਕਿ ਜਿਹੜੇ ਸਾਰੇ ਉਹ ਅਧਿਕਾਰ ਆ ਉਹ ਪੁਲਿਸ ਨੂੰ ਦੇ ਦਿੱਤੇ ਗਏ ਆ ਪੁਲਿਸ ਬਿਨਾਂ ਦੱਸੇ ਬਿਨਾਂ ਕੋਈ ਕੇਸ ਦਰਜ ਕੀਤੇ 60 ਤੋਂ 90 ਦਿਨ ਤੱਕ ਆਪਣੀ ਕਸਟਡੀ ਚ ਰੱਖ ਸਕਦੀ ਆ ਵਕੀਲ ਉਹਨੂੰ ਕੋਈ ਨਹੀਂ ਮਿਲ ਸਕਦਾ ਵਕੀਲ ਉਹਨੂੰ ਕੋਈ ਨਹੀਂ ਮਿਲ ਸਕਦਾ ਉਹਦੀ ਰਹਿ ਨਹੀਂ ਲੈ ਸਕਦਾ ਘਰਦਿਆਂ ਨੂੰ ਦੱਸਣ ਨਾ ਦੱਸਣ ਦੱਸ ਨਹੀਂ ਸਕਦੇ ਇਸ ਕਰਕੇ ਇਹ ਜਿਹੜੇ ਕਾਨੂੰਨ ਆ ਸਾਨੂੰ ਪੰਜਾਬ ਦੇ ਅੰਗਰੇਜ਼ਾਂ ਨਾਲੋਂ ਸਖਤ ਇਹ ਗੁਲਾਮਾਂ ਬਣਾ ਕੇ ਰੱਖਣ ਲਿਆ ਚਾਹੁੰਦੇ ਆ ਤੇ ਕੀ ਦਊਗੀ ਤੁਹਾਡੀ ਅੱਗੇ ਜੋ ਇਸ ਤੋਂ ਬਾਅਦ 21 ਨੂੰ ਜਲੰਧਰ ਦੇ ਵਿੱਚ ਵਿਸ਼ਾਲ ਕਾਨਫਰੰਸ ਕਰਕੇ ਸਮੂਚੀਆਂ ਜਥੇਬੰਦੀਆਂ ਤੇ ਉੱਥੇ ਵੱਡਾ ਮਾਰਚ ਕਰਨ ਗਿਆ ਤੇ ਜੋ ਅਗਲੇ ਸੰਘਰਸ਼ ਸ਼ੁਰੂ ਕਰਨ ਗਿਆ ਉਹਦੇ ਨਾਲ ਪੂਰਾ ਦੇਸ਼ ਪੱਧਰ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ